ਸਿਰ ਪੈਰੀ ਕਿਆ ਵੇੜਿਆ, ਅੰਦਰ ਫਿਰੀ ਸਮਾਲ। ਸਭਨੀ ਘਟੀ ਸੋ ਵਸੈ, ਸੈ ਵਿਨ ਘਟ ਨਾ ਕੋਏ। ਨਾਨਕ ਤੇ ਸੁਹਾਗਣੀ, ਜਿਨ੍ਹਾਂ ਗੁਰਮੁਖ ਪ੍ਰਗਟ ਹੋਏ। ਜਾਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਤਾ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਨਾਲ ਪਿਰਾੜਾ ਦੋਸਤੀ, ਕੂੜੈ ਕੂੜੀ ਪਾਏ। ਮਰਨ ਨਾ ਜਾਪੈ ਮੂਲਿਆ, ਆਵੈ ਕਿਤੈ ਥਾਏ। ਗਿਆਨਹੀਣੰ ਅਗਿਆਨ ਪੂਜਾ, ਅੰਧ ਵਰਤਾਵਾ ਭਾਉ ਦੂਜਾ। ਗੁਰ ਬਿਨ ਗਿਆਨ ਧਰਮ ਬਿਨ ਧਿਆਨ, ਸੱਚ ਬਿਨ ਸਾਖੀ ਮੁਲੋ ਨਾ ਵਾਕੀ। ਮਾਣੂ ਘੱਲੈ ਉਠੀ ਚੱਲੈ, ਸਾਲ ਨਾਹੀ ਇਵੇਹੀ ਗੱਲੈ। ਰਾਮ ਮਿਲੈ ਜਲ ਮੇਲਵੈ, ਅੰਤਰ ਵਲ ਅਧਿਕਾਰ। ਬੰਤਰ ਕੀ ਸੈ ਨਾ ਸੇਵੀਐ।